ਤੇ ਮਹਾਰਾਜ ਕਹਿੰਦੇ ਸਾਰੀ ਧਰਤੀ ਉਸ ਕਰਤੇ ਦੀ ਸਾਜੀ ਹੋਈ ਹੈ। ਤੇ ਜਦੋਂ ਧਰਤੀ ਕਰਤੇ ਦੀ ਹੁੰਦੀ ਹੈ, ਫਿਰ ਮਨੁੱਖ ਆਪਣੇ ਆਪ ਵਿੱਚ ਸੱਚੀ ਮੁੱਚੀ ਕਾਮਯਾਬ ਹੋਣ ਦੇ ਕਾਬਲ ਬਣ ਜਾਂਦਾ ਹੈ। ਦੁਨੀਆ ਦੀ ਕੋਈ ਤਾਕਤ ਉਹਦੀ ਰਾਹ 'ਚ ਰੁਕਾਵਟ ਨਹੀਂ ਪੈਦਾ ਕਰ ਸਕਦੀ। ਤੋ ਇਹ ਜਿਹੜਾ ਸਾਡੇ ਮਨਾਂ 'ਚ ਖਿਆਲ ਹੈ ਕਿ ਫਲਾਨੇ ਬੰਦੇ ਨੇ ਮੈਨੂੰ ਕਾਮਯਾਬ ਨਹੀਂ ਹੋਣ ਦਿੱਤਾ, ਮੈਂ ਉਹਦੇ ਕਰਕੇ ਕਾਮਯਾਬ ਨਹੀਂ ਹੋਇਆ, ਉਹਦਾ ਕਾਰਨ ਹੈ ਕਿ ਮੈਂ ਅਸਲ 'ਚ ਕਾਮਯਾਬ ਹੋਣ ਦੀ ਜਾਂਚ ਹੀ ਨਹੀਂ ਸਿੱਖੀ। ਇੱਦਾਂ ਨਹੀਂ ਹੋ ਸਕਦਾ ਵੀ ਕੋਈ ਕਿਸੇ ਨੂੰ ਕਾਮਯਾਬ ਨਾ ਹੋਣ ਦੇਵੇ। ਔਰ ਅਸੀਂ ਇਹ ਗੱਲ ਮਾਣ ਨਾਲ ਤਾਂ ਵੀ ਕਹਿੰਦੇ ਹਾਂ ਕਿਉਂਕਿ ਅਸੀਂ ਉਹ ਕਰਕੇ ਵਿਖਾਇਆ ਜੋ ਹੋ ਹੀ ਨਹੀਂ ਸੀ ਸਕਦਾ। ਬਾਣੀ ਚ ਮਹਾਰਾਜ ਨੇ ਕਿਹਾ, ਅਚਰ ਚਰੈ ਤੇ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਜੋ ਨਹੀਂ ਹੋ ਸਕਦਾ ਸੀ ਉਹ ਵੀ ਹੁੰਦਾ ਹੈ, ਜਿਹੜਾ ਸੰਭਵ ਹੀ ਨਹੀਂ ਹੈ। ਹਾਂ, ਲਾ ਨਹੀਂ ਤੋੜਿਆ ਅਸੀਂ, ਕਾਨੂੰਨ ਦਾ, ਕੁਦਰਤ ਦਾ ਲਾ ਨਹੀਂ ਤੋੜਿਆ, ਕੁਦਰਤ ਦੇ ਵਿਧਾਨ ਨੂੰ ਅਸੀਂ ਕਿਤੇ ਵੀ ਡੈਮੇਜ ਨਹੀਂ ਕੀਤਾ। ਜਿਹੜੇ ਜਿਹੜੀ ਧਰਮ ਫਿਲਾਸਫੀ ਨੇ ਕੁਦਰਤ ਦੇ ਲਾ ਨੂੰ ਤੋੜਿਆ, ਉਹ ਧਰਮ ਫਿਲਾਸਫੀਆਂ ਵੀ ਸਮਾਂ ਪਾ ਕੇ ਪੁਰਾਣੀਆਂ ਹੋ ਜਾਂਦੀਆਂ ਨੇ, ਤਾਂ ਲੋਕ ਕਹਿੰਦੇ ਨੇ ਇਹ ਧਰਮ ਬੜਾ ਪੁਰਾਣਾ ਹੋ ਗਿਆ। ਜੇ ਸਿੱਖ ਵਿਚਾਰਧਾਰਾ ਵੀ ਲਾ ਨੂੰ ਤੋੜ ਕੇ ਕੋਈ ਧਰਮ ਦੀ ਪਰਿਭਾਸ਼ਾ ਘੜੇਗੀ ਤਾਂ ਲੋਕਾਂ ਦੇ ਮਨਾਂ 'ਚ ਸਵਾਲ ਪੈਦਾ ਹੋਣੇ ਨੇ। ਅੱਜ ਨਹੀਂ ਤੇ ਕੱਲ੍ਹ ਹੋਣਗੇ, ਕੱਲ੍ਹ ਨਹੀਂ ਤੇ ਪਰਸੋਂ ਹੋਣਗੇ। ਤੁਸੀਂ ਸਵਾਲ ਕਰਨੋਂ ਕਿਸੇ ਨੂੰ ਰੋਕ ਨਹੀਂ ਸਕਦੇ। ਇਸ ਲਈ ਅਸੀਂ ਲਾ ਦੇ, ਕੁਦਰਤ ਦਾ ਲਾ, ਮੈਂ ਲਾ ਸ਼ਬਦ ਵਰਤ ਲਿਆ, ਕੁਦਰਤ ਦਾ ਕਾਨੂੰਨ, ਅਦਾਲਤ ਦੇ ਕਾਨੂੰਨ ਦੀ ਆਪਾਂ ਗੱਲ ਨਹੀਂ ਕਰਦੇ। ਜੇ ਕੁਦਰਤ ਦਾ ਕਾਨੂੰਨ ਹੈ ਵੀ ਪਾਣੀ ਨੇ ਪਿਆਸ ਬੁਝਾਉਣੀ ਹੈ ਤੇ ਪਾਣੀ ਨੇ ਪਿਆਸ ਬੁਝਾਉਣੀ ਬੁਝਾਉਣੀ ਹੈ, ਭਾਵੇਂ ਕੋਈ ਦੁਸ਼ਮਣ ਪੀ ਲੇ, ਭਾਵੇਂ ਕੋਈ ਆਪਣਾ ਪੀ ਲੇ, ਭਾਵੇਂ ਕੋਈ ਗੋਰਾ ਪੀ ਲੇ, ਭਾਵੇਂ ਕੋਈ ਕਾਲਾ ਪੀ ਲੇ, ਭਾਵੇਂ ਕੋਈ ਚੀਨਾ ਪੀ ਲੇ, ਜਿਹਨੇ ਪਾਣੀ ਪੀਣਾ ਉਹਦੀ ਪਿਆਸ ਬੁਝਣੀ। ਹੁਣ ਅਸੀਂ ਇਦਾਂ ਨਹੀਂ ਕਰ ਸਕਦੇ ਵੀ ਪਾਣੀ ਪੀਵੇ ਪਰ ਬੰਦੇ ਦੀ ਪਿਆਸ ਨਾ ਜਾਏ। ਰੋਟੀ ਨੇ ਭੁੱਖ ਨੂੰ ਮੁਕਾਉਣਾ ਹੈ। ਦੁਨੀਆ ਦੇ ਕੋਨੇ 'ਚ ਕਿਤੇ ਵੀ ਕੋਈ ਬੰਦਾ ਬੈਠਾ ਰੋਟੀ ਖਾਂਦਾ ਤੇ ਉਹਦੀ ਭੁੱਖ ਦੂਰ ਹੁੰਦੀ ਹੈ। ਇਹ ਲਾ ਹੈ ਕੁਦਰਤ ਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ, ਧਿਆਨ ਨਾਲ ਸਮਝਿਓ ਗੱਲ, ਆਪਾਂ ਵਿਚਾਰ ਨੂੰ ਆਰੰਭਦੇ ਹਾਂ। ਫਿਰ ਮੈਂ ਇਹ ਬੇਨਤੀ ਕਰਦਾ ਸੀ ਵੀ ਜਿੰਨਾ ਚਿਰ ਹਉਮੈ ਨਹੀਂ, ਕਈ ਵਾਰ ਅਸੀਂ ਕੁਝ ਚੀਜ਼ਾਂ ਨੂੰ ਹਉਮੈ ਵਿੱਚੋਂ ਪੈਦਾ ਕਰ ਲੈਂਦੇ ਹਾਂ ਵੀ ਮੈਂ ਤਾਂ ਇਦਾਂ ਮੰਨਦਾ, ਮੇਰੇ ਮੰਨਣ ਨਾਲ ਕੁਝ ਨਹੀਂ ਹੋਣਾ, ਮੇਰਾ ਮੰਨਣਾ ਰੋਂਗ ਹੋ ਸਕਦਾ, ਮੇਰਾ ਮੰਨਣਾ ਗਲਤ ਹੋ ਸਕਦਾ। ਤੁਸੀਂ ਵੀ ਕੋਈ ਗਲਤ ਗੱਲ ਮੰਨ ਸਕਦੇ ਹੋ ਤੇ ਮੈਂ ਵੀ ਗਲਤ ਮੰਨ ਸਕਦਾ। ਫੈਸਲਾ ਇਦਾਂ ਨਹੀਂ ਹੋ ਸਕਦਾ ਵੀ ਮੈਂ ਕਿਵੇਂ ਮੰਨਦਾ ਜਾਂ ਤੁਸੀਂ ਕਿਵੇਂ ਮੰਨਦੇ ਹੋ। ਫੈਸਲਾ ਇਦਾਂ ਹੋਏਗਾ ਵੀ ਗੁਰੂ ਸਾਹਿਬ ਜੀ ਕੀ ਮੰਨਦੇ ਨੇ, ਬਾਣੀ ਕਿਵੇਂ ਮੰਨਦੀ ਹੈ, ਗੁਰੂ ਸਾਹਿਬ ਜੀ ਕਿਸ ਥਾਂ ਤੇ ਉਸ ਗੱਲ ਨੂੰ ਸੱਚੀ ਮੁੱਚੀ ਸਮਝਾਉਂਦੇ ਨੇ ਔਰ ਕਿਵੇਂ ਸਮਝਾਉਂਦੇ ਨੇ। ਇਸ ਲਈ ਸਿੱਖ ਕੁਦਰਤ ਦੇ ਲਾ ਦੇ ਉਲਟ ਨਹੀਂ ਜਾਂਦਾ। ਕੋਈ ਕਾਰਜ ਤੁਸੀਂ ਵੇਖੋ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠੇ ਤੇ ਮਹਾਰਾਜ ਦੇ ਸਰੀਰ ਨੂੰ ਤੱਤੀ ਤਵੀ ਨੇ ਸਾੜਿਆ, ਨਹੀਂ ਬਦਲਿਆ ਲਾ।
ਲੋਕਾਂ ਨੇ ਕਹਾਣੀਆਂ ਬਣਾਈਆਂ ਵੀ ਰੱਬ ਦੇ ਪਿਆਰੇ ਜੇ ਥੰਮਾਂ ਨੂੰ ਵੀ ਜੱਫੀ ਪਾ ਲੈਣ ਤੇ ਥੰਮ ਠੰਡੇ ਹੋ ਜਾਂਦੇ ਨੇ। ਇਹ ਲਾ ਦੇ ਉਲਟ ਹੈ। ਥੰਮ ਨੇ ਠੰਡਾ ਨਹੀਂ ਹੋਣਾ, ਥੰਮ ਨੇ ਸੜਨਾ ਹੈ। ਜੇ ਥੰਮ ਠੰਡਾ ਹੋ ਰਿਹਾ ਤੇ ਲਾ ਟੁੱਟ ਰਿਹਾ। ਇਸੇ ਕਰਕੇ ਉਹਨਾਂ ਕਹਾਣੀਆਂ ਨੂੰ ਮਿੱਥ ਦੀਆਂ ਕਹਾਣੀਆਂ ਦੱਸਿਆ ਜਾਂਦਾ, ਮਿਥਿਹਾਸ ਦੱਸਿਆ ਜਾਂਦਾ। ਕਿਸੇ ਵੀ ਜੀਵ ਦਾ ਜਨਮ ਕੱਖਾਂ ਚੋਂ ਨਹੀਂ ਹੁੰਦਾ। ਜਿਹੜੇ ਜੀਵ ਜਿੱਦਾਂ ਪੈਦਾ ਹੁੰਦੇ ਨੇ ਉਦਾਂ ਹੀ ਪੈਦਾ ਹੁੰਦੇ। ਜਿਹੜੇ ਬੰਦੇ ਕਹਿੰਦੇ ਨੇ ਵੀ ਕਿਸੇ ਦਾ ਜਨਮ ਕੱਖ ਵਿੱਚੋਂ ਹੋਇਆ, ਉਹਨਾਂ ਨੂੰ ਅੱਜ ਸਵਾਲ ਹੋਣਗੇ ਤੇ ਉਹ ਕਹਿਣਗੇ ਵੀ ਇਹ ਗੱਲ ਗਲਤ ਲਿਖੀ ਹੈ। ਪਰ ਇਹ ਨਾ ਹੋਵੇ ਵੀ ਅਸੀਂ ਵੀ ਇਸ ਇਦਾਂ ਹੀ ਮੰਨਣ ਲੱਗ ਜਾਈਏ। ਦਰਖਤਾਂ ਨੂੰ ਫਲ ਲੱਗਦੇ ਨੇ ਤੇ ਫਲ ਹੀ ਲੱਗਦੇ ਨੇ, ਸਦੀਆਂ ਤੋਂ ਲੱਗਦੇ ਨੇ, ਸਦੀਆਂ ਤੱਕ ਲੱਗਣੇ ਨੇ। ਧਰਤੀ 'ਚ ਬੀਜ ਪਾਇਆ ਜਾਂਦਾ ਤੇ ਉਹ ਬੀਜ ਪੌਦਾ ਬਣਦਾ, ਸਦੀਆਂ ਤੋਂ ਬਣਦਾ, ਸਦੀਆਂ ਤੱਕ ਬਣਦਾ ਰਹਿਣਾ। ਇਹ ਕਾਨੂੰਨ ਨਹੀਂ ਟੁੱਟਣਾ ਕੁਦਰਤ ਦਾ ਵੀ, ਜਿੱਥੇ ਵੀ ਹੋ। ਹਾਂ, ਇੰਨਾ ਫਰਕ ਹੋ ਸਕਦਾ ਵੀ ਉਹ ਖੇਤੀ ਉਪਜਾਊ ਹੋਏਗੀ ਤੇ ਉਹ ਪੌਦਾ ਪੈਦਾ ਹੋ ਜਾਏਗਾ, ਨਹੀਂ ਹੋਏਗੀ ਤੇ ਉੱਥੇ ਨਹੀਂ ਹੋਏਗਾ। ਪਰ ਇਹ ਨਹੀਂ ਹੋ ਸਕਦਾ, ਕਿਉਂਕਿ ਕੁਝ ਗੱਲਾਂ ਨਾ ਅਸੀਂ ਸ਼ਬਦ ਮੁਹਾਵਰਿਆਂ 'ਚ ਉਹਨਾਂ ਨੂੰ ਠੀਕ ਮੰਨ ਲੈਂਦੇ ਹਾਂ। ਪਰ ਮਹਾਰਾਜ ਸੱਚੇ ਪਾਤਸ਼ਾਹ ਖੈਰ ਕਿਰਪਾ ਕਰਨ, ਅਸੀਂ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰੀਏ। ਬਾਣੀ ਨੇ ਲਾ ਦੇ ਵਿਰੁੱਧ ਕੋਈ ਗੱਲ ਨਹੀਂ ਕੀਤੀ, ਕਾਨੂੰਨ ਦੇ ਖਿਲਾਫ ਕੋਈ ਗੱਲ ਨਹੀਂ ਹੋਈ ਗੁਰਬਾਣੀ 'ਚ। ਕੋਈ ਇੱਕ ਵਾਕ ਤੁਹਾਨੂੰ ਜਿੱਥੇ ਮਿਲੇ ਵੀ ਆਹ ਕੁਦਰਤ ਦਾ ਸਿਧਾਂਤ ਟੁੱਟਦਾ ਹੈ, ਤੇ ਬਿਲਕੁਲ ਤੁਹਾਨੂੰ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ। ਕੋਈ ਪੰਜ ਸੌ ਸਾਲ ਪਿੱਛੇ ਚਲੇ ਜਾਓ, ਪੰਜ ਹਜ਼ਾਰ ਸਾਲ ਪਿੱਛੇ ਚਲੇ ਜਾਓ, ਕੋਈ ਪੱਚੀ ਹਜ਼ਾਰ ਸਾਲ ਪਿੱਛੇ ਚਲਾ ਜਾਏ ਤੇ ਕੋਈ ਦਸ, ਵੀਹ, ਤੀਹ ਸਾਲ ਬਾਅਦ, ਪੰਜਾਹ ਸਾਲ ਬਾਅਦ, ਪੰਜ ਸੌ ਸਾਲ ਬਾਅਦ ਸੋਚੇ, ਤਾਂ ਇਹ ਕਾਨੂੰਨ ਇਦਾਂ ਹੀ ਰਹਿਣਾ। ਹੁਣ ਸਾਇੰਸ ਵਾਲੇ ਕਈ ਵਾਰ ਬਾਣੀ 'ਚ ਕਿਹਾ ਮਹਾਰਾਜ ਨੇ ਵੀ ਪੰਜਾਂ ਤੱਤਾਂ ਤੋਂ ਸ੍ਰਿਸ਼ਟੀ ਸਜੀ ਹੈ, ਤੇ ਜਦੋਂ ਤੋਂ ਸ੍ਰਿਸ਼ਟੀ ਬਣੀ ਹੈ ਉਦੋਂ ਤੋਂ ਹੀ ਪੰਜਾਂ ਤੱਤਾਂ ਨਾਲ ਚੱਲ ਰਹੀ ਹੈ, ਤੇ ਪੰਜਾਂ ਤੱਤਾਂ ਨਾਲ ਅੱਜ ਵੀ ਚੱਲਦੀ ਹੈ। ਤੇ ਗੁਰਬਾਣੀ ਕਹਿੰਦੀ ਹੈ ਜੇ ਕਿਸੇ ਨੇ ਛੇਵਾਂ ਤੱਤ ਬਣਾਇਆ ਤੇ ਦੱਸ ਦਿਓ। ਨਹੀਂ ਬਣਦਾ, ਨਾ ਕੋਈ ਬਣਾ ਸਕਦਾ। ਕਿਸੇ ਸਾਇੰਸਦਾਨ ਨੂੰ ਪੁੱਛ ਲਓ, ਕਿਸੇ ਵੱਡੇ ਤੋਂ ਵੱਡੇ ਵਿਗਿਆਨਿਕ ਨੂੰ ਪੁੱਛੋ ਵੀ ਛੇਵਾਂ ਤੱਤ ਤਿਆਰ ਕਰ ਸਕਦੇ ਹੋ ਤੁਸੀਂ? ਤੱਤ ਨੇ ਬਸ, ਉਹਨਾਂ ਤੱਤਾਂ ਦਾ ਸੁਮੇਲ ਹੈ, ਤੱਤਾਂ ਦੇ ਸੁਮੇਲ ਤੋਂ ਚੀਜ਼ਾਂ ਬਣਦੀਆਂ ਨੇ, ਰੂਪ ਬਦਲਦੇ ਨੇ। ਪਾਣੀ ਤੋਂ ਬਿਜਲੀ ਵੀ ਬਣ ਜਾਂਦੀ ਹੈ, ਪਾਣੀ ਪਿਆਸ ਵੀ ਬੁਝਾਉਂਦਾ ਹੈ। ਜਦੋਂ ਪਾਣੀ ਤੋਂ ਬਿਜਲੀ ਬਣ ਜਾਂਦੀ ਹੈ, ਉਹ